ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰੱਖਿਆ ਆਪ ਸਭ ਨੂੰ ਜੀ ਆਇਆਂ, ਲੈ ਕੇ ਹਾਜ਼ਰ ਹਾਂ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਉੱਤਰਾਖੰਡ ਦੇ ਚਮੋਲੀ 'ਚ ਅੱਧੀ ਰਾਤ ਬੱਦਲ ਫਟਣ ਨਾਲ ਥਰਥਾਲੀ ਪਿੰਡ 'ਚ ਤਬਾਹੀ, ਸਾਹਮਣੇ ਆਈਆਂ ਖੌਫਨਾਕ ਮੰਜ਼ਰ ਦੀਆਂ ਤਸਵੀਰਾਂ। ਦੇਹਰਾਦੂਨ ਰਾਜ ਵਿੱਚ ਮੀਂਹ ਕਾਰਨ ਹੋਏ ਨੁਕਸਾਨ ਦੀ ਲੜੀ ਜਾਰੀ ਹੈ। ਸ਼ੁੱਕਰਵਾਰ ਨੂੰ ਅੱਧੀ ਰਾਤ ਤੋਂ ਬਾਅਦ ਚਮੋਲੀ ਜ਼ਿਲ੍ਹੇ ਦੇ ਥਰਥਾਲੀ ਕਸਬੇ ਵਿੱਚ ਬੱਦਲ ਫਟਣ ਕਾਰਨ ਮਲਬਾ ਐਸਡੀਐਮ ਰਿਹਾਇਸ਼ ਅਤੇ ਤਹਿਸੀਲ ਕੰਪਲੈਕਸ ਦੇ ਨਾਲ-ਨਾਲ ਕਈ ਘਰਾਂ ਵਿੱਚ ਦਾਖਲ ਹੋ ਗਿਆ। ਇੱਕ ਨੌਜਵਾਨ ਔਰਤ ਦੇ ਮਲਬੇ ਹੇਠ ਦੱਬੇ ਹੋਣ ਦੀ ਵੀ ਖਬਰ ਹੈ। ਤਹਿਸੀਲ ਹੈੱਡਕੁਆਰਟਰ ਥਰਾਲੀ ਬਾਜ਼ਾਰ, ਕੇਦਾਰਬਾਗ, ਰਾਦੀਬਗੜ੍ਹ, ਦੀਪਗੜ੍ਹ, ਚੈਪਡਨ ਵਿੱਚ ਭਾਰੀ ਨੁਕਸਾਨ ਦੀ ਖਬਰ ਹੈ। ਪੁਲਿਸ ਪ੍ਰਸ਼ਾਸਨ ਦੀ ਟੀਮ ਬਚਾਅ ਅਤੇ ਰਾਹਤ ਕਾਰਜਾਂ ਵਿੱਚ ਲੱਗੀ ਹੋਈ ਹੈ। ਮਲਬੇ ਹੇਠ ਦੱਬੇ ਹੋਣ ਕਾਰਨ ਕਈ ਵਾਹਨ ਵੀ ਨੁਕਸਾਨੇ ਗਏ ਹਨ। ਘਟਨਾ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ ਥਰਾਲੀ ਤਹਿਸੀਲ ਵਿੱਚ 12ਵੀਂ ਜਮਾਤ ਤੱਕ ਦੇ ਸਾਰੇ ਸਕੂਲਾਂ ਤੇ ਆਂਗਣਵਾੜੀ ਕੇਂਦਰਾਂ ਵਿੱਚ ਸ਼ਨੀਵਾਰ ਨੂੰ ਛੁੱਟੀ ਦਾ ਐਲਾਨ ਕਰ ਦਿੱਤਾ ਹੈ। ਜ਼ਿਲ੍ਹਾ ਆਫਤ ਕੰਟਰੋਲ ਰੂਮ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਥਰਾਲੀ ਕਸਬੇ ਵਿੱਚ ਰਾਤ ਨੂੰ ਲਗਭਗ 1 ਵਜੇ ਭਾਰੀ ਮੀਂਹ ਦੌਰਾਨ ਬੱਦਲ ਫਟਣ ਦੀ ਘਟਨਾ ਵਾਪਰੀ। ਇਸ ਕਾਰਨ ਪਾਣੀ ਅਤੇ ਮਲਬਾ ਤੇਜ਼ ਵਹਾਅ ਨਾਲ ਆਇਆ ਅਤੇ ਸ਼ਹਿਰ ਦੀਆਂ ਕਈ ਰਿਹਾਇਸ਼ੀ ਇਮਾਰਤਾਂ ਵਿੱਚ ਵੜ ਗਿਆ। ਸੜਕਾਂ ਛੱਪੜ ਬਣ ਗਈਆਂ। ਐਸਡੀਐਮ ਥਰਾਲੀ ਦੀ ਰਿਹਾਇਸ਼ ਅਤੇ ਤਹਿਸੀਲ ਦਾ ਅਹਾਤਾ ਵੀ ਮਲਬੇ ਨਾਲ ਭਰ ਗਿਆ। ਤਹਿਸੀਲ ਅਹਾਤੇ ਵਿੱਚ ਖੜ੍ਹੇ ਕੁਝ ਵਾਹਨ ਮਲਬੇ ਹੇਠ ਦੱਬ ਗਏ। ਇਸ ਸਮੇਂ ਸ਼ਹਿਰ ਦੇ ਨੇੜੇ ਸਥਿਤ ਸਗਵਾੜਾ ਪਿੰਡ ਵਿੱਚ ਇੱਕ ਛੋਟੀ ਕੁੜੀ ਮਲਬੇ ਹੇਠ ਦੱਬ ਗਈ। ਇਸ ਨਾਲ ਪੂਰੇ ਇਲਾਕੇ ਵਿੱਚ ਦਹਿਸ਼ਤ ਫੈਲ ਗਈ। ਲੋਕ ਚੀਕਦੇ ਹੋਏ ਆਪਣੇ ਘਰਾਂ ਤੋਂ ਬਾਹਰ ਭੱਜੇ। ਬਲਾਕ ਪ੍ਰਮੁੱਖ ਥਰਾਲੀ ਪ੍ਰਵੀਨ ਪੁਰੋਹਿਤ ਨੇ ਕਿਹਾ ਕਿ ਤਿੰਨ ਥਾਵਾਂ ਤੇ ਬੱਦਲ ਫਟਣ ਦੀ ਘਟਨਾ ਵਾਪਰੀ। ਨਗਰ ਪੰਚਾਇਤ ਥਰਾਲੀ ਦੀ ਪ੍ਰਧਾਨ ਸੁਨੀਤਾ ਰਾਵਤ ਦੇ ਘਰ ਨੇੜੇ 10 ਤੋਂ 12 ਫੁੱਟ ਮਲਬਾ ਭਰ ਗਿਆ। ਐਸਡੀਐਮ ਨਿਵਾਸ ਦੀ ਕੰਧ ਵੀ ਟੁੱਟ ਗਈ। ਥਰਾਲੀ ਬਾਜ਼ਾਰ ਤੋਂ 20 ਤੋਂ 40 ਮੀਟਰ ਪਹਿਲਾਂ ਕਈ ਦੁਕਾਨਾਂ ਵਹਿ ਗਈਆਂ ਹਨ। ਜ਼ਿਲ੍ਹਾ ਮੈਜਿਸਟ੍ਰੇਟ ਡਾਕਟਰ ਸੰਦੀਪ ਤਿਵਾੜੀ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਦੀ ਟੀਮ ਮੌਕੇ ਤੇ ਹੈ ਅਤੇ ਰਾਹਤ ਅਤੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਹਨ। ਖਬਰ ਨਾਲ ਅੰਤ ਤੱਕ ਜੁੜੇ ਰਹਿਣ ਲਈ ਧੰਨਵਾਦ।